ਭਗੌੜਾ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Sewerage Board ਦਾ ਦੱਬ ਕੇ ਪਿੱਟੋ, ਹਾਏ ਹਾਏ।
Ajit WebTV ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ Sewerage Board ਦੇ ਕੱਚੇ ਮੁਲਾਜ਼ਮਾਂ ਨੇ ਅੱਜ Sewerage Board ਦੇ ਦਫ਼ਤਰ ਨੂੰ ਹੀ ਜਿੰਦਾ ਲਾ ਰੱਖਿਆ, ਕਿਉਂਕਿ ਉਹਨਾਂ ਨੂੰ ਕਾਫੀ ਟਾਈਮ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ। ਇੱਕ Private Company ਹੈ ਜਿਸ ਦੇ ਕੰਟਰੈਕਟ ਅੰਦਰ ਉਹ ਕੰਮ ਕਰਦੇ ਹਨ, ਪਰ ਦੋ ਦੋ, ਤਿੰਨ ਤਿੰਨ, ਚਾਰ ਚਾਰ ਮਹੀਨੇ ਉਹ ਕੰਪਨੀਆਂ ਤਨਖਾਹਾਂ ਨਹੀਂ ਦਿੰਦੀਆਂ, ਜਿਸ ਕਾਰਨ ਉਹਨਾਂ ਨੂੰ ਅੱਜ ਧਰਨਾ ਲਾਉਣਾ ਪਿਆ। ਪਰ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਆਗੂਆਂ ਨਾਲ, ਕੀ ਕਾਰਨ ਆ ਤੇ ਕਦੋਂ ਤੋਂ ਇਹ ਧਰਨਾ ਲਗਾ ਰਹੇ ਨੇ। ਅ, ਕੀ ਨਾਮ ਆ ਜੀ?
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਹਾਏ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਚਮਕੌਰ ਸਿੰਘ ਮਹਿਲਾ, ਕਨਵੀਨਰ Punjab ਵਾਟਰ ਸਪਲਾਈ ਤੇ Sewerage Board ਸੰਘਰਸ਼ ਕਮੇਟੀ Sangrur.
ਕੀ ਕਾਰਨ ਆ ਜੋ ਤੁਹਾਨੂੰ Sewerage Board ਦੇ ਦਫ਼ਤਰ ਅੱਗੇ ਜਿੰਦਾ ਲਾ ਕੇ ਬੈਠਣਾ ਪਿਆ?
ਇਹ ਤਕਰੀਬਨ ਇੱਕ ਸਾਲ ਤੋਂ ਅਸੀਂ ਇਸ ਦਫ਼ਤਰ ਦੀ ਦੇ ਨਾਲ ਲਗਾਤਾਰ ਅਸੀਂ Protest ਕਰ ਰਹੇ ਹਾਂ, ਕਿਉਂਕਿ ਇੱਥੇ ਸ਼ਾਹਪੁਰ ਜੀ ਪਲੌਂਜੀ ਨਾਂ ਦੀ ਕੰਪਨੀ ਹੈ ਜਿਹੜੀ, ਉਹ ਵਾਟਰ ਸਪਲਾਈ ਦਾ ਕੰਮ ਚਾਰਜ ਆ ਉਹਦੇ ਕੋਲੇ, ਸੀਵਰੇਜ ਦਾ ਚਾਰਜ ਹੈ। ਉਹ ਲੇਬਰ ਐਕਟਾਂ ਮੁਤਾਬਕ ਨਾ ਤਾਂ ਤਨਖਾਹਾਂ ਦੀ ਜਿਹੜੀ ਅਦਾਇਗੀ ਆ ਸਮੇਂ ਸਿਰ ਕਰਦੀ ਆ, ਨਾ ਈਪੀਐਫ ਸਮੇਂ ਸਿਰ ਜਮ੍ਹਾਂ ਕਰਾਉਂਦੀ ਆ, ਈਐਸਆਈਸੀ ਜਿਹੜੇ ਸਹੂਲਤ ਸਿਹਤ ਦੀ ਹੁੰਦੀ ਆ ਉਹਦੇ ਕਾਰਡ ਉਹਨਾਂ ਦਾ ਜਿਹੜੀ ਚਾਰਜ ਆ ਉਹ ਨਹੀਂ ਭਰਦੀ। ਸਾਡਾ ਬਕਾਇਆ ਖੜਾ ਹੈ, ਕਰੀਬ ਕੱਲੇ ਕੱਲੇ Sewermen ਦਾ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਬਕਾਇਆ ਖੜਾ ਕਰੋਨਾ ਕਾਲ ਦਾ। ਇਹ ਤੋਂ ਇਲਾਵਾ ਸਾਡੇ ਜਿਹੜੇ ਗੰਦ ਸੀਵਰ ਦੇ ਵਿੱਚ ਹੱਥ ਮਾਰਦੇ ਸਾਡੇ ਵੀਰ ਨੇ, ਇਹਨਾਂ ਨੂੰ ਅ, ਸਾਬਣ ਤੇਲ ਦੀ ਜਿਹੜੀ ਸਹੂਲਤ ਹੈ ਟੈਂਡਰ ਦੇ ਵਿੱਚ ਹੋਈ ਹੋਈ ਹੈ, ਉਹ ਤੱਕ ਵੀ ਨਹੀਂ ਦੇ ਰਹੀ ਵੀ ਇਹ ਹੱਥ ਧੋ ਕੇ ਆਪਦੇ ਹੱਥ ਸਾਫ਼ ਕਰਕੇ ਆਪਦਾ ਖਾਣਾ ਭੋਜਨ ਖਾ ਸਕਣ। ਇਹ ਪਜੀ ਇਹਨਾਂ ਤੋਂ ਤੰਗ ਆ ਕੇ ਅਸੀਂ ਪਿਛਲੇ ਗਿਆਰਾਂ ਤਰੀਕ ਨੂੰ ਵੀ ਇਸ ਦਫ਼ਤਰ ਦਾ ਪੂਰਨ ਰੂਪ ਚ ਘਿਰਾਓ ਕੀਤਾ ਸੀਗਾ, ਤਾਂ ਪ੍ਰਸ਼ਾਸਨ ਵਿੱਚ ਪੈ ਗਿਆ। ਐਸਡੀਐਮ ਸਾਹਿਬ ਨਾਲ ਮੀਟਿੰਗ ਵੀ ਹੋਈ ਬਾਰਾਂ ਤਰੀਕ ਦੀ, ਤਾਂ ਐਸਡੀਐਮ ਸਾਹਿਬ ਸਾਹਮਣੇ ਮੰਨ ਜਾਂਦੇ ਆ, ਬਾਅਦ ਚ ਆ ਕੇ ਸਮੇਤ ਇੱਥੋਂ ਦੇ ਅਧਿਕਾਰੀ ਤੇ ਕੰਪਨੀ ਦੇ ਜਿਹੜੇ ਅਧਿਕਾਰੀ ਆ ਉਹ ਬਾਅਦ ਚ ਆ ਕੇ ਮੁੱਕਰ ਜਾਂਦੇ ਆ। ਤਾਂ
ਪਰ ਜਿਹੜੀ ਮੀਟਿੰਗ ਹੋਈ ਸੀ ਉਸ ਦਾ ਉਹ ਬੇਸਿੱਟਾ ਨਿਕਲੀ।
ਮੀਟਿੰਗ 'ਚ ਮੰਨ ਜਾਂਦੇ ਆ ਜੀ ਅਸੀਂ ਦੇ ਦਿਆਂਗੇ, ਸਾਨੂੰ ਟਾਈਮ ਦਿੱਤਾ ਜਾਵੇ, ਤਾਂ ਅਸੀਂ ਟਾਈਮ ਵੀ ਦੇ ਦਿੰਦੇ ਆ। ਉਸ ਤੋਂ ਬਾਅਦ ਬਿਲਕੁਲ ਚੁੱਪ ਕਰ ਜਾਂਦੇ ਆ, ਕਿਉਂਕਿ ਇਹਨਾਂ ਦੀ ਇਹ ਕੰਪਨੀ ਆ ਜਿਹੜੀ, ਇਹਦੀ ਜਿਹੜੀ ਸੈਟਿੰਗ ਹੈ ਵੱਡੇ ਅਧਿਕਾਰੀਆਂ ਦੇ ਨਾਲ ਆ, ਇਹ ਕਿਸੇ ਐਸਡੀਐਮ ਡੀਸੀ ਦੀ ਕੋਈ ਪਰਵਾਹ ਨਹੀਂ ਕਰਦੇ।
ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਵੀ ਆਖਿਆ ਸੀ ਕਿ ਮੈਂ ਕੋਈ ਵੀ ਧਰਨਾ ਨਹੀਂ ਲੱਗਣ ਦੇਵਾਂਗਾ ਅਤੇ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਪੱਕੇ ਕਰ ਦੇਵਾਂਗਾ। ਕੀ ਉਹ ਸਰਕਾਰ ਵੀ ਤੁਹਾਡੀ ਨਹੀਂ ਸੁਣਦੀ?
ਜਿਹੜੀ ਆਮ ਆਦਮੀ ਪਾਰਟੀ ਹੈ, ਬੇਸ਼ੱਕ ਇਹ ਅੰਦੋਲਨ ਦੇ ਵਿੱਚੋਂ ਪੈਦਾ ਹੋਈ ਹੈ, ਅੰਨਾ ਅਨਸ਼ਨ ਦੇ ਵਿੱਚੋਂ, ਪਰ ਇਹਦਾ ਵੀ ਕੋਈ ਅੱਜ ਤੱਕ ਕੋਈ ਇੱਕ ਚੀਜ਼ ਸਿੱਧ ਕਰ ਦੇਣ ਵੀ ਕੋਈ ਬਦਲੀ ਹੋਵੇ। ਜੋ ਪੁਰਾਣੀਆਂ ਸਰਕਾਰਾਂ, ਉਦਾਹਰਨ ਵਜੋਂ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੇ ਥਰਮਲ ਪਲਾਂਟ ਨੇ, ਜਿਹੜੇ ਪ੍ਰਾਈਵੇਟ ਕੰਪਨੀਆਂ ਨੂੰ ਅਕਾਲੀ ਭਾਜਪਾ ਗਵਰਨਮੈਂਟ ਵੇਲੇ ਦਿੱਤੇ ਹੈ, ਉਸ ਇਸ਼ੂ ਤੇ ਇਹਨਾਂ ਨੇ ਰੌਲਾ ਪਾ ਕੇ ਲੋਕਾਂ ਤੋਂ ਵੋਟਾਂ ਲਈਆਂ ਨੇ ਵੀ ਅਸੀਂ ਆਉਂਦੇ ਸਾਰ ਇਹਨਾਂ ਨੂੰ ਇਹਨਾਂ ਦਾ ਸਰਕਾਰੀਕਰਨ ਕਰ ਦਾਂਗੇ, ਪਰ ਅਜੇ ਤੱਕ ਨਹੀਂ ਹੋਇਆ। ਜਿਹੜੀ ਸੈਟਿੰਗ ਉਹਨਾਂ ਦੀ ਚੱਲਦੀ ਸੀ, ਉਹੀ ਪ੍ਰਾਈਵੇਟ ਕੰਪਨੀਆਂ ਨਾਲ ਇਹਨਾਂ ਨੇ ਕਰ ਲਈ। ਜਿਹੜੇ ਕਹਿੰਦੇ ਸੀ ਧਰਨਾ ਨਹੀਂ ਮਤਲਬ ਲੱਗਣ ਦੇਵਾਂਗੇ, ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਰਾਹੀਂ ਚੱਲੂਗੀ, ਲੋਕਾਂ ਨੂੰ ਪੁੱਛ ਕੇ ਅਸੀਂ ਗੱਲ ਕਰਾਂਗੇ, ਇਹ ਬਿਲਕੁਲ ਇਹ ਤਾਂ ਉਹਨਾਂ ਦੇ ਵੀ ਪਿਓ ਟੱਕਰ ਗਏ, ਉਦੋਂ ਵੀ ਮਾੜੇ ਨਿਕਲੇ ਆ ਜੀ। ਤੋਂ ਅਸੀਂ ਪੂਰੇ ਦੁਖੀ ਹਾਂ। ਅੱਜ ਸਾਡੇ ਚੁੱਲ੍ਹੇ ਨੇ ਜਿਹੜੇ ਤਨਖਾਹ, ਸਾਡੇ ਬੱਚੇ ਫੀਸਾਂ ਕਨੀ ਬੈਠੇ ਆ, ਸਾਡੇ ਚੁੱਲ੍ਹਿਆਂ ਦੇ ਵਿੱਚ ਠੰਡੇ ਕਰਨ ਵਾਲੇ ਪਾਸੇ ਨੂੰ ਤੋਰ ਤੇ। ਸਾਨੂੰ ਨਹੀਂ ਇਹੋ ਜਿਹੇ ਲੋਕ, ਇਹ ਆਮ ਆਗੂ ਨਹੀਂ ਹੈਗੇ, ਇਹ ਤਾਂ ਖਾਸ ਬਣ ਗਏ, ਖਾਸ ਦੇ ਵੀ ਉੱਪਰਲੇ ਬਣ ਗਏ।
ਹੋਰ ਵੀ ਆਗੂ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਧਰਨਾ ਕਿਸ ਟਾਈਪ ਦਾ ਹੈ। ਅਹ ਕੀ ਨਾਮ ਹੈ ਜੀ ਆਪਣਾ?
ਇੱਧਰ ਮੇਰੇ ਹਾਂ, ਮੇਰਾ ਨਾਮ ਸੀਤਾਰਾਮ ਸ਼ਰਮਾ ਜੀ।
ਇਹ ਜਿਹੜਾ ਤੁਸੀਂ ਧਰਨਾ ਗੇਟ ਰੋਕਿਆ ਜੀ Sewerage Board ਦਾ, ਅਹ ਕੀ ਇਹ ਸੰਤੇ ਸੰਕੇਤਕ ਧਰਨਾ ਜਾਂ ਪਰਮਾਨੈਂਟ?
ਨਹੀਂ, ਇਹ ਸੰਕੇਤਕ ਧਰਨਾ ਅੱਜ ਦੇ ਵਾਸਤੇ ਸਾਡਾ ਫੈਸਲਾ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫੈਸਲਾ ਕਰਾਂਗੇ ਕਿ ਜੇ ਸਾਡਾ ਗੱਲਾਂ ਦਾ ਇਹਨਾਂ ਨੇ ਕੋਈ ਨਿਪਟਾਰਾ ਜਾਂ ਹੱਲ ਨਾ ਕੱਢਿਆ, ਫਿਰ ਅਸੀਂ ਤਿੱਖੇ ਸੰਘਰਸ਼ਾਂ ਵੱਲ ਅੱਗੇ ਵਧਾਂਗੇ ਤੇ ਜੇ ਲੋੜ ਪਈ ਤਾਂ ਅਸੀਂ ਜਿਹੜੀਆਂ ਪਾਣੀ ਦੀਆਂ ਸਪਲਾਈਆਂ ਨੇ ਉਹਨਾਂ ਨੂੰ ਵੀ ਬੰਦ ਕਰਨ ਲੱਗੇ ਕੀ ਫੈਸਲੇ ਕਰਾਂਗੇ।
ਅੱਜ ਕੋਈ ਮੀਟਿੰਗ ਹੋਈ ਤੁਹਾਡੀ ਪ੍ਰਸ਼ਾਸਨ ਨਾਲ ਜਾਂ ਅਧਿਕਾਰੀਆਂ ਨਾਲ?
ਅੱਜ ਕਿਸੇ ਵੀ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਸਾਡੇ ਕੋਲੇ, ਕੋਈ ਦਫ਼ਤਰ ਦਾ ਅਧਿਕਾਰੀ ਸਾਡੇ ਕੋਲੇ ਧਰਨੇ ਦੇ ਵਿੱਚ ਨਹੀਂ ਆਇਆ, ਨਾ ਹੀ ਕਿਸੇ ਨੇ ਵਿਸ਼ਵਾਸ ਦਿਵਾਇਆ ਕਿ ਇਹ ਗਰੀਬ ਲੋਕ ਜਿਹੜਾ ਸਭ ਤੋਂ ਸੀਵਰ ਦਾ ਕੰਮ ਆ, ਜਿਹੜਾ ਔਖਾ ਕੰਮ ਆ, ਉਹ ਲੋਕ ਇਹ ਅੱਜ ਇੱਥੇ ਉਹਨਾਂ ਦੇ ਗੇਟ ਤੇ ਬੈਠੇ ਨੇ, ਪਰ ਉਹਨਾਂ ਨੇ ਕੋਈ ਆਪਣੀ ਜ਼ਿੰਮੇਵਾਰੀ ਨਾ ਕੰਪਨੀ ਨੇ ਸਮਝੀ, ਨਾ ਅਧਿਕਾਰੀਆਂ ਨੇ ਸਮਝੀ, ਨਾ ਕੋਈ ਪ੍ਰਸ਼ਾਸਨ ਨੇ ਸਮਝੀ ਆ ਵੀ ਇਹਨਾਂ ਦੀ ਕੋਈ ਜਿਹੜੀ ਦੁੱਖ ਤਕਲੀਫ ਆ ਜਾਂ ਕੋਈ ਇਹਨਾਂ ਦੇ ਮੰਗਾਂ ਦੇ ਵਿੱਚ ਉਹਨਾਂ ਦੀ ਆ ਕੇ ਕੋਈ ਗੱਲ ਸੁਣੀ ਜਾਵੇ ਕਿ ਇਹਨਾਂ ਨੇ ਕਿਸ ਤਰ੍ਹਾਂ ਦਾ ਕੋਈ ਜਾਇਜ਼ ਨਹੀਂ ਸਮਝਿਆ। ਇਸ ਲਈ ਅੱਜ ਅਸੀਂ ਧਰਨੇ ਤੇ ਬੈਠੇ ਹਾਂ ਤੇ ਪਿਛਲੇ ਬਾਰਾਂ ਤਰੀਕ ਨੂੰ ਐਸਡੀਐਮ ਸਾਹਿਬ ਵੀ ਮੀਟਿੰਗ ਹੋਈ ਸੀ। ਉਹ ਮੀਟਿੰਗ ਦੇ ਵੀ ਜਿਹੜੇ ਉੱਥੇ ਇਹਨਾਂ ਨੇ ਰਿਸਪੌਂਸ ਦਿੱਤਾ ਸੀ ਕਿ ਅਸੀਂ ਕੁਝ ਦਿਨਾਂ ਦੇ ਵਿੱਚ ਇਹ ਜਿਹੜੇ ਮਾਮਲਾ ਇਹਨਾਂ ਦਾ ਹੱਲ ਕਰ ਦਾਂਗੇ, ਪਰ ਉਹ ਮੀਟਿੰਗ ਵੀ ਸਾਡੀ ਬੇਸਿੱਟਾ ਰਹੀ ਆ। ਅਸੀਂ ਸਰ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਦੁਬਾਰਾ ਬੁਲਾ ਕੇ ਇੱਕ ਹੋਰ ਮੀਟਿੰਗ ਕਰਵਾ ਕੇ ਇਹਦਾ ਜਿਹੜਾ ਮੰਗਾਂ ਦਾ ਨਿਪਟਾਰਾ ਕਰਾਇਆ ਜਾਵੇ, ਤਾਂ ਜੋ ਉਹਨਾਂ ਨੂੰ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਾ ਪਵੇ। ਅਗਰ
ਆਗੂ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਸਰ ਆਪਣਾ?
ਹਾਂਜੀ, ਮੇਰਾ ਨਾਮ ਮੇਲਾ ਸਿੰਘ ਪੁੰਨਾਵਾਲ ਤੇ ਅੱਜ ਜਿਹੜਾ ਧਰਨਾ ਸਾਡਾ ਇਹ ਇੱਕ ਕੰਪਨੀ ਹੈ ਜਿਹੜੀ ਇੱਥੋਂ ਦਾ ਸੀਵਰੇਜ ਦਾ ਤੇ ਪਾਣੀ ਦਾ ਪ੍ਰਬੰਧ ਕਰਦੀ ਹੈ ਤੇ ਉਹਦੇ ਵਿੱਚ ਜਿਹੜੇ ਕਰਮਚਾਰੀ ਹੈ, ਸੀਵਰੇਜ ਮੈਨ ਤੇ ਸਾਡੇ ਜਿਹੜੇ ਪੰਪ ਆਪਰੇਟਰ ਹੈ, ਉਹਨਾਂ ਦੇ ਉਹਨਾਂ ਨੂੰ ਉਹਨਾਂ ਨੂੰ ਮਤਲਬ ਤਨਖਾਹ ਵਗੈਰਾ ਉਹਨਾਂ ਰਾਹੀਂ, ਜਿਹੜੀ ਕੰਪਨੀ ਰਾਹੀਂ ਆ, ਉਹਨਾਂ ਰਾਹੀਂ ਦਿੱਤਾ ਜਾਂਦਾ। ਪਰ ਹੋਇਆ ਕਿ ਅਸੀਂ ਤਕਰੀਬਨ ਪਿਛਲੇ ਅਪ੍ਰੈਲ ਤੋਂ ਇਹਨਾਂ ਨਾਲ ਲਗਾਤਾਰ ਮਹਿਕਮੇ ਦੇ ਨਾਲ ਤੇ ਕੰਪਨੀ ਦੇ ਨਾਲ ਲਿਖ ਪੜ੍ਹ ਰਾਹੀਂ ਇਹਨਾਂ ਦੇ ਧਿਆਨ 'ਚ ਲਿਆ ਰਹੇ ਹਾਂ ਵੀ ਇਹਨਾਂ ਨੂੰ ਰੂਲਾਂ ਮੁਤਾਬਕ ਸਮੇਂ ਸਿਰ ਸੱਤ ਤਰੀਕ ਤੱਕ ਤਨਖਾਹ ਦਿੱਤੀ ਜਾਵੇ। ਬਾਕੀ ਜਿਹੜੇ ਇਹਨਾਂ ਦੇ ਬਣਦੇ ਆ, ਹੱਕ ਬਣਦੇ ਆ, ਚਾਹੇ ਉਹ ਬੋਨਸ ਹੈ, ਚਾਹੇ ਈ ਪੀ ਐਫ ਕੱਟਿਆ ਜਾਂਦਾ, ਇਸ ਤਰ੍ਹਾਂ ਦੇ ਜੋ ਵੀ ਹੈ ਉਹ ਸਮੇਂ ਸਿਰ ਦਿੱਤੇ ਜਾਣ, ਪਰ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ।
ਪਿਛਲੇ ਅ, ਪਿਛਲੇ ਇੱਕ ਅ, ਪਿਛਲੇ ਮਹੀਨੇ ਵੀ ਤੁਹਾਡੀ ਇੱਕ ਐਸਡੀਐਮ ਨਾਲ ਮੀਟਿੰਗ ਹੋਈ ਸੀ, ਉਸ ਦਾ ਬੇਸਿੱਟਾ ਨਿਕਲੀ?
ਹਾਂ, ਇਹ ਜਿਹੜੀ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਤੀ, ਅਸੀਂ ਇੱਥੇ ਗਿਆਰਾਂ ਤਰੀਕ ਨੂੰ ਇਸੇ ਤਰੀਕ ਧਰਨਾ ਲਾਇਆ ਸੀਗਾ। ਉਹਦੇ 'ਚ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਦੇ ਵਿੱਚ ਪੈ ਕੇ ਸਾਡੀ ਮੀਟਿੰਗ ਵੀ ਅੰਦਰ ਕਰਾਤੀ ਸੀ। ਉਹਦੇ ਵਿੱਚ ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਤੇ ਫਿਰ ਇਹ ਹੋਇਆ ਵੀ ਤੁਸੀਂ ਐਸਡੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ। ਉਹਦੇ ਵਿੱਚ ਜਾਂ ਸਾਨੂੰ ਸਵੇਰੇ ਬਾਰਾਂ ਤਰੀਕ ਨੂੰ ਇੱਥੇ ਦੇ ਐਸਪੀ, ਮਾਨਯੋਗ ਐਸਪੀ ਸਾਹਿਬ, ਐਸਪੀ ਡੀ ਤੇ ਉਹਨਾਂ ਨੇ ਉਹਨਾਂ ਰਾਹੀਂ ਸਾਨੂੰ ਐਸਡੀਐਮ ਨਾਲ ਮੀਟਿੰਗ ਹੈ ਜਿਹੜੀ ਕਰਾਤੀ। ਮੀਟਿੰਗ ਤਕਰੀਬਨ ਸਾਡੀ ਅੱਧਾ ਪੌਣਾ ਘੰਟਾ ਚੱਲੀ। ਉਹਦੇ ਵਿੱਚ ਕੰਪਨੀ ਦਾ ਵੀ ਜਿਹੜਾ ਮੁਲਾਜ਼ਮ ਸੀ ਉਹ ਵੀ ਸੀਗਾ, ਉਹਦੇ ਵਿੱਚ ਐਕਸ਼ਨ ਵੀ ਤੀ, ਉਹਦੇ ਵਿੱਚ ਐਸਡੀਓ, ਜੇਈ ਵਗੈਰਾ ਸਾਰੇ ਮਤਲਬ ਜਿਹੜਾ ਸਟਾਫ ਸੀ ਉਹ ਸਾਰਾ ਮੌਜੂਦ ਸੀਗਾ। ਉਹਦੇ ਵਿੱਚ ਬਾਕਾਇਦਾ ਇਹਨਾਂ ਨੇ ਕਿਹਾ ਸੀਗਾ ਐਸਡੀਐਮ ਸਾਹਿਬ ਨੇ ਵੀ ਮੈਨੂੰ ਜਿਹੜਾ ਵੀ ਤੁਸੀਂ ਇੱਥੇ ਫੈਸਲਾ ਕਰੋਗੇ ਉਹ ਮੈਨੂੰ ਲਿਖਤੀ ਦਿਓ। ਉਹ ਮੰਨੇ ਗੌਰ ਇਹ ਕੰਪਨੀ ਵਾਲੇ, ਪ੍ਰਸ਼ਾਸਨ ਵੀ ਮੰਨਿਆ ਵੀ ਅਸੀਂ ਲਿਖਤੀ ਤੌਰ ਤੇ ਤੁਹਾਨੂੰ ਜਿਹੜਾ ਫੈਸਲੇ ਹੋਏ ਅੱਜ ਵੀ ਸੱਤ ਤਰੀਕ ਤੱਕ ਅਸੀਂ ਹਰ ਹਾਲਤ ਦੇ ਵਿੱਚ ਤਨਖਾਹ ਦੇ ਦਿਆ ਕਰਾਂਗੇ, ਜਿਹੜੇ ਪਿੱਛੇ ਕਟੌਤੀ ਕਰੀ ਆ ਉਹ ਅਸੀਂ ਇੱਕ ਮਹੀਨੇ ਦੇ ਬਾਅਦ ਤੁਹਾਨੂੰ ਸਾਰੀ ਅਸੀਂ ਵਾਪਸ ਕਰ ਦਾਂਗੇ। ਜਾਣੀ ਸਾਰਾ ਕੁਝ ਮੰਨ ਮਨਾ ਕੇ ਫੇਰ ਵੀ ਇਹਨਾਂ ਨੇ ਕੀ ਕਰਿਆ ਵੀ ਜਦੋਂ ਅਸੀਂ ਦੁਬਾਰਾ ਐਸਡੀਐਮ ਸਾਹਿਬ ਨੂੰ ਮਿਲੇ ਆ ਬਾਈ ਤਰੀਕ ਨੂੰ, ਤੇ ਉਦੋਂ ਬਾਅਦ ਅਸੀਂ ਐਸਡੀਐਮ ਸਾਹਿਬ ਨੂੰ ਵੀ ਸਰ ਦੱਸੋ ਹੁਣ ਜਿਹੜਾ ਤੁਹਾਡੇ ਨਾਲ ਇਹ ਵਾਅਦਾ ਕਰਕੇ ਗਏ ਸੀਗੇ ਉਹ ਪੂਰਾ ਕਰਿਆ? ਉਹ ਕਹਿੰਦੇ ਬਿਲਕੁਲ ਕੋਈ ਸਾਡੇ ਨਾਲ ਇਹਨਾਂ ਨੇ ਗੱਲਬਾਤ ਨਹੀਂ ਕਰੀ। ਉਹਨਾਂ ਨੇ ਫਿਰ ਡੀਸੀ ਸਾਹਿਬ ਨੂੰ ਚਿੱਠੀ ਲਿਖੀ ਤੇ ਐਕਸ਼ਨ ਸਾਹਿਬ ਨੂੰ ਚਿੱਠੀ ਲਿਖੀ, ਅਜੇ ਤੱਕ ਉਹਦਾ ਵੀ ਜਵਾਬ ਇਹਨਾਂ ਨੇ ਕੋਈ ਨਹੀਂ ਦਿੱਤਾ ਹੈਗਾ। ਇਸ ਕਰਕੇ ਅਸੀਂ ਤਾਂ ਕਹਿ ਰਹੇ ਹਾਂ ਵੀ ਅਸੀਂ ਕੋਈ ਫਾਲਤੂ ਨਹੀਂ ਮੰਗਦੇ, ਕਮ ਸੇ ਕਮ ਇਹਨਾਂ ਦੀ ਸਮੇਂ ਸਿਰ ਤਨਖਾਹ ਦੇ ਦਿਓ, ਇਹਨਾਂ ਦੇ ਜਿਹੜੇ ਬਣਦੇ ਹੱਕ ਹੈਗੇ ਸਾਬਣ ਤੇਲ ਵਗੈਰਾ ਜਾਂ ਇਹਨਾਂ ਦੇ ਜਿਹੜੇ ਜਮ੍ਹਾਂ ਕਰਾਉਣੇ ਆ, ਈ ਪੀ ਐਫ ਵਗੈਰਾ ਕਰਾਉਣਾ ਹੈਗਾ, ਈ ਐਸ ਆਈ ਕਰਾਉਣਾ ਹੈਗਾ, ਉਹ ਜਮ੍ਹਾਂ ਕਰਾ ਦਿਓ। ਇਸ ਤਰ੍ਹਾਂ ਦੇ ਜਾਂ ਮੈਨੂਅਲ ਮੁਤਾਬਕ ਹੁਣ ਲਾਈਨਾਂ ਕਿੱਥੇ ਚਲੀਆਂ ਗਈਆਂ, ਤਿੰਨ ਗੁਣਾ ਆਪਣਾ ਦੇਖ ਲਾ ਸੀਵਰੇਜ ਵੱਧ ਗਏ।
ਵਾਟਰ ਸਪਲਾਈ ਦੀਆਂ ਜਿਹੜੀਆਂ ਲਾਈਨਾਂ ਉਹ ਵੱਧ ਗਈਆਂ ਤੇ ਉਹਦੇ ਮੁਤਾਬਕ ਤੁਸੀਂ ਬੰਦਿਆਂ ਦੀ ਹੋਰ ਹੈ, ਇਹਨਾਂ ਤੇ ਵਜਨ ਹੈਗਾ ਜ਼ਿਆਦਾ। ਉਹ ਗੱਲ ਮੰਨੇ ਵੀ ਠੀਕ ਹੈ, ਤੁਹਾਡੀ ਗੱਲ ਜਾਇਜ਼ ਹੈ ਇਹ, ਉਹਦੇ ਵੱਲ ਕੋਈ ਧਿਆਨ ਨਹੀਂ। ਮਤਲਬ ਹੁਣ ਤੁਸੀਂ ਆਹ ਦੇਖ ਲਓ ਵੀ ਅਸੀਂ ਸਵੇਰ ਦੇ ਬੈਠੇ ਆ ਇੱਥੇ, ਪ੍ਰਸ਼ਾਸਨ ਨੇ ਕੋਈ ਨਹੀਂ ਸਮਝਿਆ, ਆਪਦੀ ਜ਼ਿੰਮੇਵਾਰੀ ਨਹੀਂ ਸਮਝੀ ਵੀ ਅਸੀਂ ਬੁਲਾ ਕੇ ਕੋਈ ਫੈਸਲਾ ਕਰ ਲਈਏ ਜਾਂ ਅਸੀਂ ਕੰਪਨੀ ਨੂੰ ਕੋਈ ਗੱਲ ਕਰੀਏ ਵੀ ਤੁਸੀਂ ਨਿੱਤ ਇੱਥੇ ਖੱਦੂ ਖੇੜਾ ਪੈਂਦਾ ਹੈ, ਵੀ ਇੱਥੇ ਲੋਕ ਹਰਾਸਮੈਂਟ ਹੁੰਦੇ ਆ, ਕੰਮਾਂ ਵਾਲੇ ਹਰਾਸਮੈਂਟ ਹੁੰਦੇ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਅਸੀਂ ਅਗਰ ਜੇ ਨਾ ਕਰਿਆ ਤਾਂ ਇਹ ਵਾਟਰ ਸਪਲਾਈ ਹੈ ਜਿਹੜੀ ਇਹ ਵੀ ਬੰਦ ਕਰਾਂਗੇ। ਮੁਹੱਲਿਆਂ ਦੇ ਵਿੱਚ ਜਾ ਕੇ ਅਸੀਂ ਇਹਨਾਂ ਦੀਆਂ ਰੈਲੀਆਂ ਸਰਕਾਰ ਖਿਲਾਫ ਤੇ ਮਹਿਕਮੇ ਖਿਲਾਫ ਸਾਰੇ ਮੁਹੱਲਿਆਂ ਦੇ ਵਿੱਚ ਝੰਡਾ ਮਾਰਚ ਕਰਕੇ ਲੋਕਾਂ ਨੂੰ ਜਾ ਕੇ ਘਰਾਂ ਦੇ ਵਿੱਚ ਦੱਸਾਂਗੇ ਵੀ ਸਾਡੇ ਨਾਲ ਆਹ ਹੁੰਦਾ ਜਿਹੜਾ ਅਸੀਂ ਤੁਹਾਡੇ ਘਰਾਂ ਦੇ ਮੂਹਰੇ ਕੰਮ ਕਰ ਰਹੇ ਹਾਂ, ਗੰਦ ਦੇ ਹੱਥ ਹੱਥ ਮਾਰਦੇ ਹਾਂ। ਆਈਆਂ ਆਈਆਂ ਸਰਕਾਰਾਂ ਤੋਂ ਸਾਨੂੰ ਊਂ ਹੀ ਚੰਗੇ ਆ। ਇਸ ਕਰਕੇ ਇਹ ਫਿਰ ਜਿਹੜਾ ਸੰਘਰਸ਼ ਹੈ ਵੱਡੇ ਪੱਧਰ ਤੇ ਫਿਰ ਅਸੀਂ ਉਲੀਕਾਂਗੇ। ਸਾਨੂੰ ਪਤਾ ਵੀ ਅਸੀਂ ਇੱਕ ਸਾਲ ਤੋਂ ਲਗਾਤਾਰ ਇੱਥੇ ਕੰਮ ਕਰਦੇ ਆ ਰਹੇ ਹਾਂ, ਪਰ ਸੁਣਵਾਈ ਨਾ ਤਾਂ ਕੋਈ ਸਰਕਾਰ ਕਰ ਰਹੀ ਹੈ, ਪਤਾ ਨਹੀਂ ਇਹਨਾਂ ਦੀ ਕੀ ਮਨੇ ਇਹਨਾਂ ਨਾਲ ਗੰਢ ਧੁੱਪ ਹੈ ਕਿਸ ਤਰ੍ਹਾਂ ਦੀ ਹੈ। ਪੈਸੇ ਗੌਰਮੈਂਟ, ਇਹ ਮਹਿਕਮਾ ਕਹਿੰਦਾ ਵੀ ਅਸੀਂ ਪਿੱਛੇ ਕਹਿੰਦੇ ਵੀ ਅਸੀਂ ਪੰਦਰਾਂ ਲੱਖ ਪਾਤਾ, ਫਿਰ ਕਹਿੰਦੇ ਅਠਾਰਾਂ ਲੱਖ ਪਾਤਾ, ਵੀ ਇੰਨਾ ਪੈਸਾ ਜਦੋਂ ਪਾਤਾ, ਤਨਖਾਹਾਂ ਤੁਸੀਂ ਦੇ ਨਹੀਂ ਹੋ, ਪੈਸਾ ਗਿਆ ਕਿੱਥੇ? ਇਹ ਗੱਲ ਦਾ ਵੀ ਨਹੀਂ ਪਤਾ ਕਰਦੇ। ਅਸੀਂ ਇਹ ਵੀ ਮੰਗ ਕਰਾਂਗੇ ਵੀ ਜਿਹੜਾ ਪਿਛਲੇ ਸਾਲ ਡੇਢ ਸਾਲ ਤੋਂ ਜਿਹੜਾ ਪੈਸਾ ਵੀ ਦਿੱਤਾ ਹੈ, ਉਹ ਪੈਸਾ ਇਹਨਾਂ ਨੇ ਕਿੱਥੇ ਲਾਇਆ, ਕਿਹੜੇ ਕੰਮ ਤੇ ਲਾਇਆ, ਉਹਦੀ ਵੀ ਅਸੀਂ ਉਹ ਕਰਾਂਗੇ, ਉਹ ਵੀ ਮਤਲਬ ਉਹ ਕਰਾਂਗੇ ਵੀ ਉਹਦੀ ਮੰਗ ਕਰਾਂਗੇ ਵੀ ਅਸੀਂ ਇਹਦੀ ਜਾਂਚ ਕੀਤੀ ਜਾਵੇ, ਉਹਦੀ ਜਾਂਚ ਕੀਤੀ ਜਾਵੇ। ਜਿਹੜੇ ਪੈਸਾ ਇਹਨਾਂ ਨੇ ਲਾਇਆ, ਜਦੋਂ ਤਨਖਾਹ ਤਾਂ ਸਾਨੂੰ ਦੇ ਨਹੀਂ ਰਹੇ, ਉਹ ਪੈਸਾ ਕਿੱਥੇ ਖਰਚਦੇ ਆ? ਇਹ ਗੌਰਮੈਂਟ ਨੂੰ ਇਹ ਵੀ ਅਪੀਲ ਕਰਾਂਗੇ, ਬੇਨਤੀ ਕਰਾਂਗੇ ਵੀ ਉਹਦੀ ਦੋ ਸਾਲ ਤੋਂ ਲੈ ਕੇ ਜਿੰਨੀ ਹੈਗੀ ਉਹਦੀ ਪੈਸੇ ਦੀ ਵੀ ਜਾਂਚ ਕਰੀ ਜਾਵੇ। ਜਿਹੜੇ ਲੋਕਾਂ ਦਾ ਟੈਕਸ ਦਾ ਪੈਸਾ ਇਕੱਠਿਆ ਕਰਕੇ ਕੰਪਨੀ ਦੇ ਜਾ ਕੇ ਉੱਥੇ ਉਹਦੇ ਵਿੱਚ ਸਿੱਟ ਦਿੰਦੇ ਆ, ਇਹ ਉਹ ਕਿੱਧਰ ਜਾਂਦਾ ਹੈ? ਮੌਕੇ ਤੇ ਤਨਖਾਹਾਂ ਨਹੀਂ ਦਿੰਦੇ, ਮੌਕੇ ਤੇ ਕੋਈ ਕੰਮ ਨਹੀਂ ਕਰਦੇ। ਸਾਰਾ ਤੁਸੀਂ ਵਾਟਰ ਸਪਲਾਈਆਂ ਦੇ ਵਿੱਚ ਜਾ ਕੇ ਦੇਖ ਲਓ ਸ਼ਹਿਰ ਦੇ ਵਿੱਚ, ਉੱਥੇ ਮੇਰਾ ਖਿਆਲ ਹੈ ਵੀ ਨਾ ਕੋਈ ਚਾਰ ਦੀਵਾਰੀ, ਨਾ ਕੋਈ ਬੈਠਣ ਨੂੰ ਕੁਰਸੀ, ਨਾ ਕੋਈ ਲਾਈਟ, ਨਾ ਕੋਈ ਪੱਖਾ, ਕਿਸੇ ਤਰ੍ਹਾਂ ਦਾ ਵੀ ਕੋਈ ਨਹੀਂ ਹੈ। ਸਾਰੇ ਪਤਾ ਨਹੀਂ ਇਹ ਕੀ ਕਰਦੇ ਆ, ਕੀ ਨਹੀਂ ਕਰਦੇ, ਤੇ ਬਹੁਤ ਕੁਛ ਹੈ ਜੇ ਤੁਸੀਂ ਇਹਦੇ ਵਿੱਚ ਦੇਖੋਗੇ। ਇਹ ਹੌਲੀ ਹੌਲੀ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਸਾਰਾ ਇਹਨਾਂ ਦਾ ਪਰਦਾ ਸਾਫ ਸਾਫ਼ ਕਰਾਂਗੇ। ਇੰਨਾ ਕੁਛ ਕਹਿੰਦਾ ਹੋਇਆ ਮੈਂ ਬੇਨਤੀ ਕਰੂੰਗਾ ਵੀ ਧੰਨਵਾਦ ਤੁਹਾਡਾ, ਸਾਡੀ ਗੱਲ ਹੈ ਜਿਹੜੀ ਤੁਸੀਂ ਅੱਗੇ ਲੈ ਕੇ ਜਾਣੀ ਹੈ, ਸਰਕਾਰ ਤੱਕ ਲੈ ਕੇ ਜਾਣੀ ਹੈ, ਲੋਕਾਂ ਤੱਕ ਲੈ ਕੇ ਜਾਣੀ ਹੈ, ਤਾਂ ਕਿ ਜਿਹੜੇ ਕਿਰਤੀ ਲੋਕ ਹੈਗੇ, ਜਿਹੜੇ ਵਿਚਾਰੇ ਸਭ ਤੋਂ ਲੋਅਰ ਮਤਲਬ ਕੰਮ ਕਰਨ ਵਾਲੇ ਬੰਦੇ ਆ, ਇਹਨਾਂ ਦੀ ਆਵਾਜ਼ ਅੱਗੇ ਜਾ ਸਕੇ। ਧੰਨਵਾਦ।
ਹਾਂਜੀ, ਜਥੇਬੰਦੀ ਦਾ ਕਹਿਣਾ ਹੈ ਕਿ ਜੋ Sewerage Board ਦੇ ਇਹ ਕਰਮਚਾਰੀ ਹਨ, ਇਹ ਬਹੁਤ ਮਿਹਨਤ ਮੁਸ਼ੱਕਤ ਕਰਦੇ ਹਨ, ਪਰ ਇਹਨਾਂ ਨੂੰ ਹੀ ਤਨਖਾਹਾਂ ਟਾਈਮ ਤੇ ਨਹੀਂ ਮਿਲਦੀਆਂ, ਇਸ ਕਰਕੇ ਇਹਨਾਂ ਨੂੰ ਇਹ ਧਰਨਾ ਲਾਉਣਾ ਪੈ ਰਿਹਾ। ਇੱਕ Private Company ਜੋ ਕਿ ਸਰਕਾਰ ਤੋਂ ਪੈਸੇ ਲੈ ਲੈਂਦੀ ਹੈ, ਪਰ ਸਾਡੇ ਕਰਮਚਾਰੀਆਂ ਨੂੰ ਪੈਸੇ ਨਹੀਂ ਦਿੰਦੀ। ਤੁਸੀਂ ਦੇਖਦੇ ਰਹੋ Ajit WebTV, ਮੈਂ ਹਰਪਾਲ ਸਿੰਘ ਕਾਲਦਾ, Sangrur.